ਸਤਿ ਸ੍ਰੀ ਅਕਾਲ। ਅੱਜ ਸੱਦਾ ਦਿੱਤਾ ਹੈ S R. Ladhar ਜੀ ਨੂੰ। ਆਈਏਐਸ ਅਫਸਰ ਰਹੇ ਹੈ, ਮਾਨਸਾ, ਫਿਰੋਜ਼ਪੁਰ, ਸੰਗਰੂਰ, ਬਠਿੰਡਾ ਦੇ ਵਿੱਚ ਐਸ ਡੀਸੀ ਇਹਨਾਂ ਨੇ ਕੰਮ ਕੀਤਾ ਹੈ। ਉਸ ਤੋਂ ਬਾਅਦ ਡਿਵੀਜ਼ਨਲ ਕਮਿਸ਼ਨਰ ਰਹੇ ਹੈ ਜਲੰਧਰ ਡਿਵੀਜ਼ਨ ਦੇ ਔਰ ਪਟਿਆਲਾ ਦੇ। ਕਹਿਣ ਦਾ ਭਾਵ ਹੈ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰਸ਼ਾਸਨਿਕ ਸੇਵਾਵਾਂ ਦੇ ਵਿੱਚ ਐਕਸਪੀਰੀਅੰਸ ਵੀ ਹੈਗਾ ਔਰ ਇਹਨਾਂ ਨੇ ਇੱਦਾਂ ਦੀਆਂ ਅੱਜ ਜਿਹੜਾ ਪੰਜਾਬ ਹੜ੍ਹਾਂ ਦੇ ਵਿੱਚ ਫਸਿਆ ਹੋਇਆ ਹੈ, 23 ਜ਼ਿਲ੍ਹੇ ਅਫੈਕਟਡ ਹੋਏ ਆ, ਲਗਭਗ ਹਰ ਜ਼ਿਲ੍ਹਾ 'ਚ ਕੁਛ ਨਾ ਕੁਛ ਸਾਡਾ ਨੁਕਸਾਨ ਹੋਇਆ ਹੋਇਆ ਤੇ ਐਸੀਆਂ ਚੀਜ਼ਾਂ ਇਹਨਾਂ ਨੇ ਪਹਿਲੇ ਵੀ ਦੇਖੀਆਂ ਔਰ ਉਹਨਾਂ ਦੇ ਵਿੱਚ ਕਿੱਦਾਂ ਕਿੱਦਾਂ ਕੰਮ ਕੀਤੇ ਹੈ। ਤੇ Ladhar ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਤਿੰਦਰ ਸਿੰਘ ਜੀ।
ਹੁਣ ਜਿਹੜੇ ਹੜ੍ਹ ਆਏ ਹੈ, ਇਸ ਹੜ੍ਹਾਂ ਤੋਂ ਬਾਅਦ ਕਾਫੀ ਜ਼ਿੰਦਗੀ ਜਿਹੜਾ ਪਤਾ ਲੱਗ ਰਿਹਾ ਵੀ 60 ਤੋਂ ਉੱਪਰ ਲੋਕ ਵਿਚਾਰੇ ਬੇਮੌਤ ਮਾਰੇ ਵੀ ਜਾ ਚੁੱਕੇ ਹੈ ਔਰ ਕਈ ਤਰ੍ਹਾਂ ਦਾ ਨੁਕਸਾਨ ਹੋਇਆ ਹੈ। ਪਿੰਡਾਂ ਦੇ ਵਿੱਚ ਫਸਲ ਦਾ ਵੀ ਨੁਕਸਾਨ ਹੋਇਆ ਹੈ। ਫਿਰ ਆਪਣਾ ਛੋਟੇ ਛੋਟੇ ਜਿਹੜੇ ਬੰਦੇ ਕਾਰੀਗਰ ਸੀ, ਉਹਨਾਂ ਦਾ ਬੜਾ ਨੁਕਸਾਨ ਹੋਇਆ, ਪਸ਼ੂ ਧਨ ਦਾ ਬੜਾ ਨੁਕਸਾਨ ਹੋਇਆ। ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜਾ ਮਾਹੌਲ ਚੱਲ ਰਿਹਾ ਹੈ ਵੀ ਉਹ ਆਮ ਜਿਹੜਾ ਛੋਟਾ ਲੋਕ ਹੈ, ਜਿਹੜਾ ਵਿਚਾਰੇ ਗਰੀਬ ਆਦਮੀ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਜਿਹੜਾ ਕਿਸਾਨ ਹੈ ਜਾਂ ਜਿੱਥੇ ਜਿੱਥੇ ਰਹਿ ਰਿਹਾ, ਉਸ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਰਿਲੀਫ ਹੈ, ਚਾਹੇ ਪੰਜਾਬ ਵੱਲੋਂ ਹੋਏ ਚਾਹੇ ਕੇਂਦਰ ਸਰਕਾਰ ਵੱਲੋਂ ਹੋਏ, ਉਹ ਕਿਸ ਤਰ੍ਹਾਂ ਉਹਨਾਂ ਨੂੰ ਪਹੁੰਚੇ ਔਰ ਉਹਨਾਂ ਦੇ ਕਰਨ ਦਾ ਕੀ ਕੀ ਤਰੀਕਾ ਹੈ ਤਾਂ ਕਿ ਜਿਹੜਾ ਲਾਸਟ 'ਚ ਬੈਠਾ ਬੰਦਾ ਹੈ, ਜਿਹੜਾ ਇੱਕ ਸੁਪਨਾ ਸਾਰੇ ਦੇਖਦੇ ਆ, ਤੁਸੀਂ ਵੀ ਦੇਖਦੇ ਆ, ਆਈਏਐਸ ਅਫਸਰ ਵੀ ਦੇਖਿਆ ਤੁਸੀਂ, ਹੁਣ ਵੀ ਦੇਖਦੇ ਹੋ, ਵੀ ਉਹਨਾਂ ਨੂੰ ਰਾਹਤ ਜਲਦੀ ਔਰ ਪੂਰੀ ਰਾਹਤ ਪਹੁੰਚੇ। ਸਰ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਚਾਨਣਾ ਪਾਓ।
ਸਤਿੰਦਰ ਸਿੰਘ ਜੀ, ਜੋ ਇਸ ਵਾਰੀ ਹੜ੍ਹ ਆਏ ਆ ਔਰ ਜਿਹੜਾ ਨੁਕਸਾਨ ਹੋਇਆ, ਇਹ ਬੜਾ ਅਨਫੋਰਚੂਨੇਟ ਤਾਂ ਹੈ ਹੀ ਹੈ, ਅਨਪ੍ਰੈਸੀਡੈਂਟਡ ਹੈਗਾ ਆ। ਮੇਰੇ ਪੂਰੇ ਕੈਰੀਅਰ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨੁਕਸਾਨ ਨਹੀਂ ਸੀ ਦੇਖਿਆ। 2500 ਦੇ ਕਰੀਬ ਜਿਹੜੇ ਪਿੰਡ ਹੈਗੇ ਆ ਪ੍ਰਭਾਵਿਤ ਹੋ ਗਏ ਆ। ਹਰ ਜ਼ਿਲ੍ਹੇ ਦੇ ਵਿੱਚ ਹੀ ਤਕਰੀਬਨ ਇਹਦਾ ਨੁਕਸਾਨ ਦੇਖਣ ਨੂੰ ਮਿਲਿਆ ਹੈਗਾ। ਤੇ ਆਪਣਾ ਇਹ ਜਿਹੜਾ ਨੁਕਸਾਨ ਹੋਇਆ ਹੈਗਾ, ਇਹ ਸਾਡੀ ਨਵੀਂ ਸਰਕਾਰ ਜਿਹੜੀ ਬਣੀ ਹੈ, ਭਾਵੇਂ ਮੈਂ ਗੱਲ ਕੋਈ ਪੋਲੀਟੀਕਲ ਨਹੀਂ ਕਰਾਂਗਾ, ਪਰ ਅਸੀਂ ਕਿਉਂਕਿ ਮੈਂ ਪ੍ਰਸ਼ਾਸਨਿਕ ਅਧਿਕਾਰੀ ਰਿਹਾ ਹੈਗਾ ਆ ਤੇ ਤਿਆਰੀਆਂ ਜਿਹੜੀਆਂ ਆ, ਜਦੋਂ ਬਰਸਾਤਾਂ ਤੋਂ ਪਹਿਲਾਂ ਬਰਸਾਤ ਆਣੀ ਆ ਜਾਂ ਨਹੀਂ ਆਣੀ ਉਹ ਬਾਅਦ ਦੀ ਗੱਲ ਹੈ, ਲੇਕਿਨ ਤਿਆਰੀ ਪਹਿਲਾਂ ਕਰਨੀ ਪੈਂਦੀ ਹੈਗੀ ਹੈ।
ਬਿਲਕੁਲ।
ਮੈਨੂੰ ਯਾਦ ਹੈਗੀ ਆ ਕਿ ਪਿੰਡ ਦਾ ਮੈਂ ਜੰਪਲ ਹੈਗਾ ਆ, ਜਿਨ੍ਹਾਂ ਦੇ ਘਰ ਕੱਚੇ ਹੁੰਦੇ ਸੀਗੇ ਉਹ ਘਰਾਂ ਨੂੰ ਲਿਪਦੇ ਹੁੰਦੇ ਸੀਗੇ ਗਰਮੀਆਂ ਦੇ ਦਿਨਾਂ ਵਿੱਚ ਤਾਂ ਕਿ ਬਰਸਾਤ ਦੇ ਵਿੱਚ ਚੋਣ ਨਾ। ਇਸੇ ਤਰ੍ਹਾਂ ਜਿਹੜਾ ਸਾਡਾ ਡਿਪਟੀ ਕਮਿਸ਼ਨਰ ਹੈ, ਡਿਵੀਜ਼ਨਲ ਕਮਿਸ਼ਨਰ ਹੈ ਜਾਂ ਥੱਲੇ down the line up to ਤਹਿਸੀਲਦਾਰ, ਪਟਵਾਰੀ ਵਗੈਰਾ ਤੱਕ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਜਿਹੜੇ ਮਹਿਕਮੇ ਦੂਸਰੇ ਹੈਗੇ ਆ, ਜਿਵੇਂ ਡਰੇਨੇਜ ਮਹਿਕਮਾ, ਇਰੀਗੇਸ਼ਨ ਡਿਪਾਰਟਮੈਂਟ ਦਾ ਮਹਿਕਮਾ ਆ, ਉਹਨਾਂ ਦੇ ਨਾਲ ਮਿਲ ਕੇ ਡਰੇਨਾਂ ਦੀ ਸਫਾਈ ਕਰਾਣੀ ਹੁੰਦੀ ਆ। ਕਿਤੇ ਉਹ ਜਿਹੜੇ ਦਰਿਆਵਾਂ ਦੇ ਬੰਨ ਹੈਗੇ ਕਮਜ਼ੋਰ, ਉਹਨਾਂ ਨੂੰ ਮਜ਼ਬੂਤ ਕਰਨਾ ਹੁੰਦਾ ਹੈ, ਕਿਤੇ ਸਟੱਡ ਬਣਨੇ ਹੁੰਦੇ ਆ। ਉਹ ਸਾਰੀਆਂ ਗੱਲਾਂ ਦਾ ਜਿਹੜਾ ਹੈਗਾ ਪ੍ਰਾਇਰ ਇੰਸਪੈਕਸ਼ਨ ਕਰਕੇ ਤੇ ਉਹ ਆਪਣਾ ਮੁੱਖ ਮੰਤਰੀ ਦੇ ਧਿਆਨ 'ਚ ਲਿਆ ਕੇ ਤੇ ਫੰਡ ਲੈ ਕੇ ਤੇ ਉਹ ਕੰਮ ਕਰਾਉਣੇ ਹੁੰਦੇ ਆ, ਜਿਹੜੇ ਕਿ ਪਿਛਲੇ 3-4 ਸਾਲਾਂ ਤੋਂ ਨਹੀਂ ਹੋਏ। ਤੋ ਇਸ ਕਰਕੇ ਇਹ ਜਿਹੜਾ ਡਿਸਾਸਟਰ ਹੈਗਾ ਆ, ਇੱਕ ਤਾਂ ਇਹ ਮੈਨ ਮੇਡ ਡਿਸਾਸਟਰ ਹੈ, ਅਣਗਹਿਲੀ ਕਾਰਨ ਹੋਇਆ ਹੈਗਾ, ਇੱਕ ਬਹੁਤ ਵੱਡਾ ਕਾਰਨ ਹੈ, ਨੰਬਰ 1। ਨੰਬਰ 2 ਦੇ ਉੱਤੇ ਜਿਹੜਾ ਪੰਜਾਬ ਸਰਕਾਰ ਨੇ ਕਿ ਸਾਡੇ ਕੋਲ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਇੱਕ ਵੀ ਬੂੰਦ ਪਾਣੀ ਨਹੀਂ ਹੈਗਾ ਦੇਣ ਦਾ, ਇੱਥੋਂ ਤੱਕ ਕਿ ਜਿਹੜਾ BBMB ਦਾ ਚੇਅਰਮੈਨ ਸੀਗਾ ਉਹਨੂੰ ਵੀ ਉੱਥੇ ਆਪਣਾ ਰੈਸਟ ਹਾਊਸ ਦੇ ਵਿੱਚ ਹਾਊਸ ਅਰੈਸਟ ਕਰਕੇ ਰੱਖਿਆ ਗਿਆ ਔਰ ਆਪਣੀ ਪੰਜਾਬ ਪੁਲਿਸ ਲਾਤੀ CRPF ਦੀ ਬਜਾਏ ਕਿ ਅਸੀਂ ਪਾਣੀ ਛੱਡਣ ਹੀ ਨਹੀਂ ਦੇਣਾ ਹੈਗਾ। ਤੇ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਜਦੋਂ ਡੈਮ ਖਾਲੀ ਕਰਨ ਦਾ ਸਮਾਂ ਸੀਗਾ ਗਰਮੀਆਂ ਦੇ ਵਿੱਚ, ਉਹ ਪਾਣੀ ਨਾ ਦੇਣ ਦੀ ਵਜ੍ਹਾ ਕਰਕੇ ਅੱਜ ਪਾਣੀ ਉਹ ਲੈਣ ਨੂੰ ਤਿਆਰ ਨਹੀਂ ਹੋਏ, ਕਿਉਂਕਿ ਬਾਰਿਸ਼ ਤਾਂ ਰਾਜਸਥਾਨ 'ਚ ਵੀ ਹੋਈ ਆ ਤੇ ਹਰਿਆਣੇ 'ਚ ਵੀ ਹੋਈ ਆ। ਪਾਣੀ ਦੀ ਕਿਸੇ ਨੂੰ ਲੋੜ ਨਹੀਂ ਆ। ਉੱਪਰੋਂ ਪਾਣੀ ਇੰਨਾ ਬਾਰਿਸ਼ ਇੰਨੀ ਹੋ ਰਹੀ ਆ, ਹਿਮਾਚਲ 'ਚ ਇੰਨੀ ਹੋ ਰਹੀ ਆ ਕਿ ਜਿਹੜਾ ਨੁਕਸਾਨ ਹੈਗਾ ਉਹ ਸਾਰਾ ਪੰਜਾਬ ਦਾ ਹੋਇਆ ਹੈਗਾ। ਸੋ ਇਸ ਕਰਕੇ ਇਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਜਿਹੜੀ ਆ ਬਹੁਤ ਵੱਡੇ ਹੱਦ ਤੱਕ ਜ਼ਿੰਮੇਵਾਰ ਹੈ, ਨੰਬਰ 1।
ਮਲਟੀਪਲਾਈ
ਨੰਬਰ 2 ਦੇ ਉੱਤੇ ਜਿਹੜੇ ਆਪਣਾ ਰਿਲੀਫ ਦੀ ਗੱਲ ਹੈ, ਇਹ ਪਿਛਲੇ 10 ਸਾਲਾਂ ਦੇ ਵਿੱਚ ਜਦੋਂ ਦਾ SRDF, ਜਿਹੜਾ ਸਟੇਟ ਰਿਲੀਫ ਡਿਸਾਸਟਰ ਫੰਡ ਹੈ, ਉਹਦੀ ਜਦੋਂ ਸਥਾਪਨਾ ਹੋਈ ਹੈ ਤੇ ਤਕਰੀਬਨ ਲਗਭਗ 1000 ਕਰੋੜ ਰੁਪਈਆ ਹਰ ਸਾਲ ਆਪਣੇ ਪੰਜਾਬ ਨੂੰ ਆ ਰਿਹਾ ਹੈਗਾ ਤੇ 10,000 ਦੇ ਕਰੀਬ ਪੈਸਾ ਸਾਨੂੰ ਮਿਲਿਆ, 10,000 ਕਰੋੜ।
ਕਰੋੜ।
ਔਰ ਉਹਦੀ ਇਨਵੈਸਟਮੈਂਟ ਕਰਨੀ ਆ, ਭਾਰਤ ਸਰਕਾਰ ਦੀਆਂ ਹਦਾਇਤਾਂ ਆ ਕਿ ਭਾਵੇਂ FD ਕਰਾਓ, ਭਾਵੇਂ ਆਪਣਾ ਇਹਨੂੰ ਮਿਊਚੁਅਲ ਫੰਡ 'ਚ ਇਨਵੈਸਟ ਕਰੋ ਤਾਂ ਕਿ ਇਹ ਪੈਸਾ ਮਲਟੀਪਲਾਈ ਹੋਵੇ, ਇਸ ਤਰ੍ਹਾਂ ਨਾ ਪਿਆ ਰਵੇ। ਤਾਂ ਉਹ 12,000 ਕਰੋੜ ਦੇ ਕਰੀਬ ਪੈਸਾ ਬਣ ਗਿਆ। ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਜਦੋਂ ਆਏ 9 ਸਤੰਬਰ ਨੂੰ ਆਪਣਾ ਹੜ੍ਹਾਂ ਦਾ ਜਾਇਜ਼ਾ ਲੈਣ, ਦੇਖਣ, ਲੋਕਾਂ ਨੂੰ ਮਿਲਣ ਆਏ, ਤਾਂ ਉਹਨਾਂ ਨੇ 1600 ਕਰੋੜ ਹੋਰ ਓਵਰ ਐਂਡ ਅਬਵ ਆਪਣਾ ਪੰਜਾਬ ਨੂੰ ਦਿੱਤਾ। 1500 ਕਰੋੜ ਰੁਪਈਆ ਹਰਿਆਣਾ ਹਿਮਾਚਲ ਨੂੰ ਵੀ ਦਿੱਤਾ, ਲੇਕਿਨ ਸਾਨੂੰ ਜ਼ਿਆਦਾ ਦਿੱਤਾ। ਲੇਕਿਨ ਗੱਲ ਇਹ ਹੈਗੀ ਆ ਕਿ ਜਿਹੜਾ ਪਹਿਲਾ ਪੈਸਾ ਪਿਆ ਹੈਗਾ ਉਹਨੂੰ ਮਿਲਾ ਕੇ ਸਾਡੇ ਕੋਲ ਲਗਭਗ 13,500, 13,600 ਕਰੋੜ ਰੁਪਈਆ ਇਸ ਵੇਲੇ ਪਿਆ ਹੈਗਾ। ਤੋ ਇਹਨੂੰ ਵੰਡਣ ਵਾਸਤੇ ਇੱਕ ਨਾਰਮਸ ਫਿਕਸ ਕੀਤੇ ਆ ਜਿਹੜੇ ਆਲ ਇੰਡੀਆ ਲੈਵਲ ਤੇ ਐਪਲੀਕੇਬਲ ਹੈ।
ਠੀਕ ਹੈ,
ਸਤਿੰਦਰ ਸਿੰਘ ਜੀ, ਉਹਦੇ ਵਿੱਚ ਅਗਰ ਕਿਸੇ ਦੀ ਅਨਨੈਚੁਰਲ ਡੈਥ ਹੋ ਜਾਂਦੀ ਹੈਗੀ ਆ, ਜਿਵੇਂ ਤੁਸੀਂ ਦੱਸਿਆ ਕਿ 60 ਦੇ ਕਰੀਬ ਮੌਤਾਂ ਹੋ ਗਈਆਂ, ਤਾਂ ਉਹਦੇ ਵਿੱਚ ਹਰ ਇੱਕ ਇਨਸਾਨ ਦੇ ਪਰਿਵਾਰ ਨੂੰ ਜਿਹਦੀ ਡੈਥ ਹੋ ਗਈ ਆ ਉਹਨੂੰ 4 ਲੱਖ ਰੁਪਈਆ ਮੁਆਵਜ਼ਾ ਦੇਣਾ ਹੈਗਾ ਆ, ਉਹ ਆਪਣਾ ਕਵਰ ਹੁੰਦਾ ਹੈਗਾ।
ਠੀਕ ਹੈ,
ਜੇ ਕਿਸੇ ਮੱਝ, ਗਾਂ, ਬਲਦ, ਘੋੜੇ ਦੀ ਡੈਥ ਹੋ ਗਈ ਆ, ਉਹਦੇ ਵਿੱਚ ਉਹਨਾਂ ਨੂੰ 37,500 ਰੁਪਈਆ ਦੇਣਾ ਹੈਗਾ ਆ। ਜੇ ਕਿਸੇ ਦਾ ਪੱਕਾ ਘਰ ਢਹਿ ਗਿਆ ਹੈਗਾ ਤਾਂ ਉਹਨੂੰ ਆਪਣਾ 1,20,000 ਰੁਪਈਆ ਦੇਣਾ ਹੈਗਾ। ਕੱਚਾ ਘਰ ਢਹਿ ਗਿਆ ਹੈਗਾ, ਉਹਨੂੰ 60,000 ਰੁਪਈਆ ਦੇਣਾ ਹੈਗਾ। ਜੇ ਭੇਡ ਬੱਕਰੀ ਮਰ ਗਈ ਹੈਗੀ ਆ ਹੜ੍ਹਾਂ ਦੇ ਕਾਰਨ, ਤਾਂ ਉਹਨੂੰ 4000 ਰੁਪਈਆ ਪਰ ਬੱਕਰੀ ਭੇਡ ਦੇਣਾ ਹੈਗਾ। ਜੇ ਮੁਰਗੀਆਂ ਮਰ ਗਈਆਂ ਤਾਂ 30 ਮੁਰਗੀਆਂ ਦੇ ਪਿੱਛੇ 10,000 ਰੁਪਈਆ ਦੇਣਾ ਤੇ ਮੈਕਸਿਮਮ 1 ਲੱਖ ਰੁਪਈਆ ਦੇਣਾ ਹੈਗਾ। ਇਹ ਆਪਣਾ ਜਿਹੜੇ ਨਾਰਮ ਹੈ ਆਲ ਇੰਡੀਆ ਲੈਵਲ ਦੇ ਉੱਤੇ ਐਪਲੀਕੇਬਲ ਸਾਰੇ ਸਟੇਟਾਂ ਦੇ ਉੱਤੇ ਪੂਰੇ ਭਾਰਤ ਵਿੱਚ ਭਾਰਤ ਸਰਕਾਰ ਨੇ ਭੇਜਿਆ। ਔਰ ਇਸ ਸਾਲ ਦਾ ਜਿਹੜਾ ਪੈਸਾ ਭੇਜਿਆ ਸੀਗਾ 2025-26 ਦੇ ਵਾਸਤੇ, ਇਹ ਪੈਸਾ 820 ਕਰੋੜ 80 ਲੱਖ ਰੁਪਈਆ ਭਾਰਤ ਸਰਕਾਰ ਨੇ ਭੇਜਿਆ। 273 ਕਰੋੜ ਰੁਪਈਆ ਇਹਦੇ ਵਿੱਚ ਪੰਜਾਬ ਦਾ ਸ਼ੇਅਰ ਪਾ ਕੇ 1094 ਕਰੋੜ 40 ਲੱਖ ਰੁਪਈਆ ਜਿਹੜਾ ਪੰਜਾਬ ਸਰਕਾਰ ਕੋਲ ਪਿਆ ਹੈਗਾ। ਇਸ ਸੰਬੰਧੀ ਪੰਜਾਬ ਸਰਕਾਰ ਨੇ 19 ਜੂਨ ਨੂੰ ਇੱਕ ਸਾਰੇ ਡੀਸੀ ਨੂੰ ਚਿੱਠੀ ਲਿਖੀ ਹੈ, ਮੇਰੇ ਕੋਲ ਚਿੱਠੀ ਹੈਗੀ ਆ ਕਿ ਇਹ ਆਪਣਾ ਪੈਸਾ ਭਾਰਤ ਸਰਕਾਰ ਨੇ ਭੇਜਿਆ, ਇਹ ਪੰਜਾਬ ਸਰਕਾਰ ਨੇ ਪਾਇਆ ਤੇ ਲੋਕਾਂ ਨੂੰ ਜਿਹੜੀ ਰਾਹਤ ਦੇਣੀ ਹੈਗੀ ਆ, ਇਹ ਜੂਨ ਦੇ ਮਹੀਨੇ ਚਿੱਠੀ ਲਿਖੀ ਹੋਈ ਆ।
ਠੀਕ ਹੈ।
ਹੁਣ ਪੰਜਾਬ ਸਰਕਾਰ ਦੇ ਜਦੋਂ ਮਾਨਯੋਗ ਮੁੱਖ ਮੰਤਰੀ ਜੀ, ਕਦੇ ਮੰਤਰੀ ਜੀ, ਮੰਤਰੀ ਸਾਹਿਬਾਨ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ। ਉਹਨਾਂ ਦੇ ਮਹਿਕਮੇ ਵੱਲੋਂ ਚਿੱਠੀ ਲਿਖੀ ਹੋਈ ਆ ਕਿ ਸਾਡੇ ਕੋਲ ਇੰਨਾ ਪੈਸਾ ਆਇਆ ਹੋਇਆ, ਉਹਦੇ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ। ਨਾ ਉਹਨਾਂ ਨੇ ਕੋਈ ਅਸੈਸਮੈਂਟ ਕਰਵਾਈ ਹੈਗੀ ਆ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਦੇਖੋ, ਜਦੋਂ ਤੱਕ ਤੁਸੀਂ ਨੁਕਸਾਨ ਨਹੀਂ ਦੱਸੋਗੇ ਭਾਰਤ ਸਰਕਾਰ ਨੂੰ, ਉਹ ਪੈਸਾ ਜੇ ਹੋਰ ਚਾਹੀਦਾ ਹੈਗਾ, ਪਹਿਲੀ ਗੱਲ ਤਾਂ ਪਹਿਲਾਂ ਪੈਸਾ ਖਰਚ ਲਵੋ। ਪਹਿਲਾਂ ਸਾਡੇ ਕੋਲ ਪੈਸਾ ਭਾਵੇਂ 5 ਰੁਪਏ ਪਏ ਆ, ਭਾਵੇਂ 5 ਕਰੋੜ ਪਿਆ, ਭਾਵੇਂ 1500 ਕਰੋੜ ਪਿਆ, ਇਹਨੂੰ ਖਰਚ ਲਓ।
ਯੂਜ਼ ਕਰੋ।
ਖਰਚ ਕਰਨਾ ਨਾਰਮਸ ਦੇ ਮੁਤਾਬਕ ਕਿ ਜੋ ਆਪਾਂ 4 ਲੱਖ ਭਾਰਤ ਸਰਕਾਰ ਨੇ ਦਿੱਤਾ ਹੈਗਾ ਕਿ ਤੁਸੀਂ ਮ੍ਰਿਤਕ ਦੇ ਪਰਿਵਾਰ ਨੂੰ 4 ਲੱਖ ਦੇਣਾ ਤੇ 4 ਹੀ ਦੇ ਸਕਦੇ ਆ। ਜੇ ਤੁਸੀਂ 8 ਲੱਖ ਦੇਣਾ ਆ, 10 ਲੱਖ ਦੇਣਾ, ਤਾਂ ਪੰਜਾਬ ਸਰਕਾਰ ਆਪਣੇ ਖਜ਼ਾਨੇ ਚੋਂ ਜਿੰਨਾ ਮਰਜ਼ੀ ਦੇ ਸਕਦੀ ਹੈ, ਉੱਥੇ ਕੋਈ ਬੰਦਿਸ਼ ਨਹੀਂ ਹੈਗੀ। ਲੇਕਿਨ ਭਾਰਤ ਸਰਕਾਰ ਨੇ ਜੋ ਨਾਰਮ ਫਿਕਸ ਕੀਤੇ ਆ, ਉਹ ਆਲ ਇੰਡੀਆ ਲੈਵਲ ਦੇ ਆ, ਉਹਦੇ ਮੁਤਾਬਕ 4 ਲੱਖ ਹੀ ਬਣਦਾ ਹੈਗਾ ਤੇ 4 ਲੱਖ ਤੁਸੀਂ ਦੇ ਸਕਦੇ ਹੋ ਉਸ ਆਪਣੇ ਫੰਡ ਦੇ ਵਿੱਚੋਂ।
ਠੀਕ ਹੈ।
ਤੇ ਜਿਹੜੇ ਆਪਣਾ ਜਿੱਦਾਂ ਹੁਣ ਇਹਨਾਂ ਨੇ ਕਿਹਾ ਜੀ ਕਿ ਅਸੀਂ 20,000 ਰੁਪਈਆ ਪਰ ਏਕੜ ਦਿਆਂਗੇ, ਭਾਰਤ ਸਰਕਾਰ ਨੇ 6800 ਰੁਪਈਆ ਨਾਰਮ ਫਿਕਸ ਕੀਤਾ ਹੈ ਆਲ ਇੰਡੀਆ ਲੈਵਲ ਤੇ। 6800 ਤੋਂ ਉੱਪਰ ਤੁਸੀਂ ਜਿੰਨਾ ਦੇਣਾ ਹੈਗਾ, ਭਾਵੇਂ 10,000 ਦਿਓ, ਭਾਵੇਂ 20 ਦਿਓ, ਭਾਵੇਂ 50 ਦਿਓ, ਪੰਜਾਬ ਸਰਕਾਰ ਆਪਣੇ ਕੋਲੋਂ ਪਾ ਕੇ ਦੇ ਸਕਦੀ ਹੈ। ਲੇਕਿਨ ਅੱਜ ਤੱਕ ਜੋ ਆਪਣਾ ਮੀਡੀਆ ਤੋਂ ਅਸੀਂ ਖਬਰਾਂ ਦੇਖਦੇ ਹਾਂ, ਰੋਜ਼ ਟੀਵੀ ਦੇਖਦੇ ਹਾਂ, ਪੰਜਾਬ ਸਰਕਾਰ ਨੇ ਆਪਣੇ ਨੁਕਸਾਨ ਦੀ ਕੋਈ ਅਸੈਸਮੈਂਟ ਨਹੀਂ ਲਾਈ। ਅਜੇ ਤੱਕ ਇਹਨਾਂ ਨੇ ਭਾਰਤ ਸਰਕਾਰ ਨੂੰ ਕੋਈ ਅਸੈਸਮੈਂਟ ਵੀ ਨਹੀਂ ਭੇਜੀ ਕਿ ਸਾਡਾ ਇੰਨਾ ਨੁਕਸਾਨ ਹੋਇਆ ਹੈਗਾ।
ਨੁਕਸਾਨ ਹੋਇਆ।
ਮੈਂ ਸਤਿੰਦਰ ਜੀ ਆਪਣਾ ਬਤੌਰ ਜੁਆਇੰਟ ਸੈਕਟਰੀ ਰੈਵਨਿਊ ਰਿਹਾ 1995 ਦੇ ਵਿੱਚ, ਉਦੋਂ ਹੜ੍ਹ ਆਏ ਸੀ ਪਰ ਇਸ ਪੱਧਰ ਦੇ ਨਹੀਂ ਸੀਗੇ। ਉਸ ਵੇਲੇ ਅਸੀਂ ਅਸੈਸਮੈਂਟ ਵੀ ਕੀਤੀ ਸਾਰੇ ਨੁਕਸਾਨ ਦੀ ਔਰ ਸਾਰੇ ਮਹਿਕਮਿਆਂ ਤੋਂ, ਭਾਵੇਂ ਸੜਕਾਂ ਦਾ ਮਹਿਕਮਾ PWD ਹੈ, ਭਾਵੇਂ ਬਿਜਲੀ ਬੋਰਡ ਦਾ ਮਹਿਕਮਾ ਸੀਗਾ, ਭਾਵੇਂ ਆਪਣਾ ਡਰੇਨੇਜ ਦਾ ਮਹਿਕਮਾ ਸੀ, ਸਾਰਿਆਂ ਤੋਂ ਅਸੈਸਮੈਂਟ ਲਈ, ਕੰਪਾਈਲ ਕੀਤੀ, ਭਾਰਤ ਸਰਕਾਰ ਨੂੰ ਭੇਜੀ। ਨੁਕਸਾਨ ਹਰਿਆਣੇ 'ਚ ਵੀ ਹੋਇਆ ਸੀਗਾ, ਪਰ ਕਿਉਂਕਿ ਉਹ ਪਿੱਛੇ ਪਛੜ ਗਿਆ ਇਹਨਾਂ ਅਸੈਸਮੈਂਟ ਕਰਨ ਦੇ ਵਿੱਚ, ਪੰਜਾਬ ਨੂੰ ਉਸ ਵੇਲੇ 350 ਕਰੋੜ ਰੁਪਈਆ ਮਿਲਿਆ ਸੀਗਾ, ਲੇਕਿਨ ਹਰਿਆਣੇ ਨੂੰ ਕੁਝ ਨਹੀਂ ਸੀ ਮਿਲਿਆ, ਕਿਉਂਕਿ ਜਦੋਂ ਤੱਕ ਤੁਸੀਂ ਅਸੈਸਮੈਂਟ ਕਰਕੇ ਨੁਕਸਾਨ ਦੀ ਭਾਰਤ ਸਰਕਾਰ ਨੂੰ ਦਿੰਦੇ ਨਹੀਂ ਹੋ ਤਾਂ ਉਹ ਪੈਸਾ ਤੁਹਾਨੂੰ ਨਹੀਂ ਮਿਲੇਗਾ। ਤੇ ਜੇ ਤੁਹਾਡੇ ਕੋਲ ਪਹਿਲਾਂ ਪੈਸਾ ਪਿਆ ਹੈਗਾ, ਜਾਂ ਤਾਂ ਤੁਸੀਂ ਪਹਿਲਾਂ ਉਹਨੂੰ ਖਰਚ ਲਓ ਤੇ ਖਰਚ ਕਰਕੇ ਹੋਰ ਮੰਗ ਲਓ। 75% ਪੈਸਾ ਤਾਂ ਭਾਰਤ ਸਰਕਾਰ ਨੇ ਦੇਣਾ ਹੈ ਤੇ 25% ਪੈਸਾ ਤੁਸੀਂ ਖੁਦ ਪਾਣਾ ਉਹਦੇ ਵਿੱਚ। ਤੇ ਉਹ ਪੈਸਾ ਜੇ ਆਪਣਾ 100 ਰੁਪਈਆ ਖਰਚਣਾ ਤਾਂ 75 ਰੁਪਏ ਭਾਰਤ ਸਰਕਾਰ ਨੇ ਦੇਣੇ, ਤਾਂ ਜਿੰਨਾ ਮਰਜ਼ੀ ਮੰਗ ਲਓ। ਜੇ ਹੁਣ ਪ੍ਰਾਈਮ ਮਿਨਿਸਟਰ ਹੋ ਕੇ ਗਏ ਆ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਵੀ ਇਹ ਟੋਕਨ ਮਨੀ ਹੈ, ਤੁਸੀਂ ਆਪਣੀ ਅਸੈਸਮੈਂਟ ਕਰੋ, ਹੋਰ ਪੈਸਾ ਚਾਹੀਦਾ ਹੋਰ ਦੇ ਦਾਂਗੇ। ਕਦੇ ਵੀ ਪੰਜਾਬ ਸਰਕਾਰ ਨੇ ਅੱਜ ਤੱਕ ਮੈਂ ਮੀਡੀਆ ਦੇ ਵਿੱਚ, ਟੈਲੀਵਿਜ਼ਨ ਦੇ ਵਿੱਚ ਜਾਂ ਪ੍ਰਿੰਟ ਮੀਡੀਆ 'ਚ ਇਹ ਨਹੀਂ ਦੇਖਿਆ ਕਿ ਅਸੀਂ ਪੈਸਾ ਮੰਗਿਆ ਸੀ ਔਰ ਭਾਰਤ ਸਰਕਾਰ ਨੇ ਦਿੱਤਾ ਨਹੀਂ। ਗੱਲਾਂ ਕਰੀ ਜਾਂਦੇ ਹੈਗੇ ਆ ਕਿ ਸਾਡੀ ਬਾਂਹ ਨਹੀਂ ਫੜੀ, ਦੁੱਖ ਦੀ ਘੜੀ 'ਚ ਬਾਂਹ ਨਹੀਂ ਫੜੀ, ਕਦੇ ਟਵੀਟ ਨਹੀਂ ਕੀਤਾ, ਕਦੇ ਐਕਸ ਤੇ ਨਹੀਂ ਲਿਖਿਆ ਤੇ ਇਹ ਨਹੀਂ ਉਹ ਨਹੀਂ। ਇਹਨਾਂ ਗੱਲਾਂ 'ਚ ਕੀ ਰੱਖਿਆ ਹੈਗਾ? ਯਾਨੀ ਕਿ ਰਾਜਨੀਤੀ ਕਰ ਰਹੀ ਹੈ ਪੰਜਾਬ ਸਰਕਾਰ, ਲੇਕਿਨ ਅਸਲ ਕੰਮ ਜਿਹੜਾ ਕਰਨ ਦਾ ਹੈਗਾ ਨਾ ਤਾਂ ਉਹ ਅਫਸਰ ਕਰਦੇ ਆ ਤੇ ਨਾ ਹੀ ਉਹ ਆਪਣਾ ਪੋਲੀਟੀਕਲ ਲੋਕ ਕਰ ਰਹੇ ਆ। ਪੰਜਾਬ ਦਾ ਜਿਹੜਾ ਗਰੀਬ ਲੋਕ ਹੈ, ਅਸੀਂ ਆਪਣਾ ਇਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਨੇ ਇੱਕ ਚਿੱਠੀ ਬਣਾ ਕੇ ਭੇਜੀ ਆ, ਜਿਹਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਨੂੰ ਇਹ ਲਿਖਿਆ ਹੈਗਾ ਪੰਜਾਬੀ ਦੇ ਵਿੱਚ ਕਿ ਭਈ ਇਹ ਆਪਣਾ ਇੱਕ ਸਿੰਪਲ ਚਿੱਠੀ ਆ ਕਿ ਸਾਡਾ ਆਹ ਨੁਕਸਾਨ ਹੋ ਗਿਆ ਤੇ ਸਾਨੂੰ ਭਾਰਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇੱਕ ਤਾਂ ਇਹ ਚਿੱਠੀ ਲਿਖੀ ਆ। ਫਿਰ ਅਸੀਂ ਇੱਕ ਹੋਰ ਚਿੱਠੀ ਲਿਖੀ ਆ, ਇਹ ਆਪਣਾ ਲੋਕਾਂ ਨੂੰ, ਬੀਜੇਪੀ ਦੇ ਲੋਕਾਂ ਨੂੰ ਜਾਂ ਲੋਕ ਉਹਨਾਂ ਦੇ ਰਾਹੀਂ ਸਾਰੀ ਪਬਲਿਕ ਨੂੰ ਅਵੇਅਰ ਕਰਨ ਲਈ ਲਿਖੀ ਹੈ ਕਿ ਨਾਰਮ ਕੀ ਹੈ। ਮ੍ਰਿਤਕ ਦੇ ਪਰਿਵਾਰ ਨੂੰ 4 ਲੱਖ ਮਿਲਣਾ ਹੈਗਾ ਔਰ ਆਪਣਾ ਕੱਪੜਿਆਂ ਦੇ ਨੁਕਸਾਨ ਲਈ 2500 ਰੁਪਈਆ ਪਰ ਪਰਿਵਾਰ, ਬਰਤਨਾਂ ਦੇ ਨੁਕਸਾਨ ਲਈ 2500, ਡੀਸਿਲਟਿੰਗ ਲਈ 7200 ਰੁਪਈਆ ਪਰ ਏਕੜ, ਤੇ ਫਸਲਾਂ ਦਾ ਨੁਕਸਾਨ, ਪਸ਼ੂ ਧਨ ਦਾ ਨੁਕਸਾਨ, ਹਰ ਤਰ੍ਹਾਂ ਦੇ ਨੁਕਸਾਨ ਦਾ ਅਸੀਂ ਪੰਜਾਬੀ ਦੇ ਵਿੱਚ ਭਾਰਤ ਸਰਕਾਰ ਦੇ ਨਾਰਮਸ ਤੋਂ ਪੜ੍ਹ ਕੇ ਅਸੀਂ ਇਹਨਾਂ ਦਾ ਪੰਜਾਬੀ ਚ ਬਣਾ ਕੇ ਦਿੱਤਾ ਆ। ਫਿਰ ਅਸੀਂ ਇੱਕ ਹੋਰ ਆਪਣਾ ਚਿੱਠੀ ਲਿਖੀ ਆ ਆਪਣੇ ਪ੍ਰਧਾਨ ਦੇ ਰਾਹੀਂ, 3 ਪੇਜਾਂ ਦੀ ਚਿੱਠੀ ਆ ਕਿ ਜੀ ਆਪਣਾ ਇਹ ਸਾਡੇ ਜਿਹੜਾ ਨੁਕਸਾਨ ਹੋਇਆ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਨਾਲ ਨਾਲ ਲੈਂਡ ਓਨਰ ਦੇ ਨਾਲ ਨਾਲ ਤਕਰੀਬਨ 2/3 ਵਸੋਂ ਉਹ ਵੀ ਹੈਗੀ ਹੈ ਜਿਹੜੇ ਕਿ ਲੈਂਡਲੈਸ ਲੋਕ ਹੈਗੇ ਆ, ਚਾਹੇ ਉਹ ਐਸਸੀ ਆ, ਚਾਹੇ OBC ਆ, ਚਾਹੇ ਸਮਾਲ ਫਾਰਮਰ ਹੈ, ਉਹ ਆਪਣੇ ਲੋਕ ਵੀ ਹੈਗੇ ਰਹਿੰਦੇ ਜਿਨ੍ਹਾਂ ਦੇ ਕੋਲ ਜ਼ਮੀਨ ਤਾਂ ਨਹੀਂ ਹੈਗੀ ਪਰ ਉਹ ਖੇਤੀਬਾੜੀ ਤੇ ਨਿਰਭਰ ਹੈ, ਉਹਨਾਂ ਦਾ ਨੁਕਸਾਨ ਹੋ ਗਿਆ। ਚਾਹੇ ਜੇ ਕੋਈ ਆਪਣਾ ਮੱਝ ਦਾ ਦੁੱਧ ਵੇਚਦਾ ਹੈਗਾ, ਜੇ ਸਾਰਾ ਪਿੰਡ ਦੀ ਫਸਲ ਹੀ ਮਰ ਗਈ ਤਾਂ ਮੱਝ ਨੂੰ ਪੱਠੇ ਕਿੱਥੋਂ ਪਾਏਗਾ?
ਮੱਝ ਵੀ ਬਚ ਗਈ ਹੈ, ਲੇਕਿਨ ਉਹ ਸਰਵਾਈਵ ਕਿਵੇਂ ਕਰੇਗੀ? ਸੋ ਉਹਨਾਂ ਦੇ ਲਈ ਵਨ ਟਾਈਮ ਪੈਕੇਜ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਲਈ 10,000, 15,000, 20,000 ਪਰ ਹੈੱਡ ਅਕ੍ਰੋਸ ਦਾ ਬੋਰਡ ਸਭ ਨੂੰ ਦਿੱਤਾ ਜਾਵੇ, ਭਾਵੇਂ ਉਹਦੀ ਕੋਈ ਜਾਤੀ ਹੋਵੇ, ਭਾਵੇਂ ਕੋਈ OBC ਹੋਵੇ, SC ਹੋਵੇ, ਜਨਰਲ ਹੋਵੇ, ਸਭ ਨੂੰ ਇਹ ਵਨ ਟਾਈਮ ਪੈਕੇਜ ਦਿਓ। ਅਸੀਂ ਆਪਣਾ ਜਿਹੜਾ ਭਾਰਤੀ ਜਨਤਾ ਪਾਰਟੀ ਆ, ਇਹਦੇ ਵਿੱਚ ਖਾਸ ਕਰਕੇ ਸਾਡਾ ਇੱਕ ਗਲੋਬਲ ਪੰਜਾਬੀ ਐਸੋਸੀਏਸ਼ਨ ਹੈ, ਉਹਨਾਂ ਨੇ ਵੀ ਕਈ ਆਪਾਂ ਮੀਟਿੰਗਾਂ ਕਰਕੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਜਾਵੇ ਕਿ ਉਹਨਾਂ ਲੋਕਾਂ ਦੀ ਵੀ ਬਾਂਹ ਫੜੀ ਜਾਵੇ ਜਿਹੜੇ ਲੈਂਡਲੈਸ ਹੈ, ਜਿਨ੍ਹਾਂ ਦਾ ਸਰਵਾਈਵਲ ਖੇਤੀਬਾੜੀ ਤੇ ਨਿਰਭਰ ਹੈ। ਸੋ ਇਸ ਕਰਕੇ ਅਸੀਂ ਆਪਣਾ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਆਪਣਾ ਭਈ ਆਪਣਾ ਅਸੈਸਮੈਂਟ ਰਿਪੋਰਟ ਭੇਜੋ, ਪਹਿਲਾਂ ਰਿਲੀਫ ਜਿੰਨਾ ਪੈਸਾ ਆਇਆ ਹੋਇਆ ਇਹਨੂੰ ਵੰਡੋ, ਤੇ ਜੇ ਪੈਸੇ ਹੋਰ ਲੋੜ ਹੈ ਭਾਰਤ ਸਰਕਾਰ ਆਪਣਾ ਇਸ ਵੇਲੇ ਸਾਰੀ ਭਾਰਤ ਸਰਕਾਰ, ਨਾ ਸਿਰਫ ਕੱਲੀ ਕੇਂਦਰ ਬਲਕਿ ਬਾਕੀ ਦੇ ਸਟੇਟ ਵੀ। ਦੇਖੋ, ਹਰਿਆਣੇ ਨੇ 5 ਕਰੋੜ ਰੁਪਈਆ ਭੇਜਿਆ ਖਜ਼ਾਨੇ ਚੋਂ, ਨਾਲ ਉਹਨਾਂ ਨੇ ਪਤਾ ਨਹੀਂ 100 ਟਰੱਕ ਭੇਜਿਆ, ਕਿੰਨੇ ਟਰੱਕ ਰਸਦ ਦੇ ਵੀ ਭੇਜੇ ਆ। ਗੋਆ ਨੇ ਭੇਜਿਆ ਐਡੀ ਦੂਰੋਂ 5 ਕਰੋੜ ਰੁਪਈਆ ਭੇਜਿਆ, ਦਿੱਲੀ ਨੇ ਭੇਜਿਆ, ਨਾਲ ਰਸਦ ਦੇ ਟਰੱਕ ਭੇਜ ਰਿਹਾ, ਯੂਪੀ ਨੇ ਭੇਜਿਆ, ਗੁਜਰਾਤ ਨੇ ਭੇਜਿਆ। ਲੇਕਿਨ ਸਾਰਾ ਜਿਹੜਾ ਇਹ ਪੈਸਾ ਆ ਇਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਆ, ਸੀਐਮ ਰਿਲੀਫ ਫੰਡ 'ਚ ਜਾਂਦਾ ਆ। ਉਹਦੀ ਡਿਸਟ੍ਰੀਬਿਊਸ਼ਨ ਜਿਹੜੀ ਆ ਉਹ ਸਿਸਟਮ ਦੇ ਨਾਲ ਮੁੱਖ ਮੰਤਰੀ ਜੀ ਦੇ ਜਿਹੜਾ ਆਪਣਾ ਦਫ਼ਤਰ ਹੈ ਉਹਨੇ ਕਰਨੀ ਹੈ। ਸੋ ਇਸ ਕਰਕੇ ਜੇਕਰ ਕਿਸੇ ਚੀਜ਼ ਦੀ ਲੋੜ ਹੈ, ਜਿਵੇਂ ਕਿ ਹਰਿਆਣੇ ਦੇ ਮੁੱਖ ਮੰਤਰੀ ਨੇ ਬੇਨਤੀ ਕੀਤੀ ਆ ਪੱਤਰ ਲਿਖ ਕੇ ਕਿ ਜੇ ਹੋਰ ਕਿਸੇ ਚੀਜ਼ ਦੀ ਲੋੜ ਹੈ ਤਾਂ ਮੈਨੂੰ ਦੱਸੋ। ਦੇਖੋ, ਪੰਜਾਬ ਦਾ ਜਿਹੜਾ ਸੂਬਾ ਆ ਇਹ ਆਪਣਾ ਸਤਿੰਦਰ ਜੀ ਆਪਣਾ ਬਹੁਤ ਇੱਕ ਗੁਰੂ ਨਾਨਕ ਦੇਵ ਜੀ ਦੀ ਧਰਤੀ ਆ, ਜਿੱਥੇ ਲੰਗਰ ਲੱਗਦੇ ਆਏ ਆ ਸਦੀਆਂ ਤੋਂ। ਔਰ ਪੰਜਾਬੀ ਜਿਹੜੇ ਹੈਗੇ ਆ, ਚਾਹੇ ਭੁਚਾਲ ਆ ਗਿਆ, ਚਾਹੇ ਸੁਨਾਮੀ ਆ ਗਏ, ਦੂਜੇ ਸਟੇਟਾਂ ਦੇ ਵਿੱਚ ਜਾ ਕੇ ਮਦਦ ਕਰਦੇ ਆ ਤੇ ਦੂਜੇ ਮੁਲਕਾਂ 'ਚ ਜਾ ਕੇ ਮਦਦ ਕਰਦੇ ਆ। ਇਸ ਕਰਕੇ ਆਪਾਂ ਅੱਜ ਪੰਜਾਬ ਦੇ ਲੋਕਾਂ ਨੂੰ ਹੈਲਪ ਦੀ ਲੋੜ ਹੈ। ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਵੀ ਮਦਦ ਕਰ ਰਹੇ ਆ, ਪਰ ਸਾਨੂੰ ਲੋੜ ਹੈਗੀ ਆ ਕਿ ਅਸੀਂ ਆਪਣਾ ਜੇ ਸਾਡੇ ਜਿਹੜਾ ਪੰਜਾਬੀ ਹੈ ਨਾ ਜੀ, ਉਹ ਫੋਟੋ ਨਹੀਂ ਖਿਚਾਣੀ ਚਾਹੁੰਦਾ, ਉਹ ਆਪਣਾ ਇਹ ਨਹੀਂ ਸ਼ੋਅ ਕਰਨਾ ਚਾਹੁੰਦਾ ਕਿ ਯਾਰ ਮੈਂ ਕੋਈ ਰਿਲੀਫ ਲਿਆ ਹੈਗਾ। ਜਿੱਦਾਂ ਦੀ ਵੀ ਸਾਡੀ ਨੇਚਰ ਹੈਗੀ ਆ, ਲੇਕਿਨ ਪੰਜਾਬ ਦੇ ਲੋਕਾਂ ਨੂੰ ਅੱਜ ਹੈਲਪ ਦੀ ਲੋੜ ਹੈ। ਸੋ ਇਸ ਕਰਕੇ ਪੂਰਾ ਦੇਸ਼ ਪੰਜਾਬ ਦੇ ਨਾਲ ਖੜਾ ਹੈਗਾ, ਲੇਕਿਨ ਜ਼ਿੰਮੇਵਾਰੀ ਬਣਦੀ ਹੈਗੀ ਆ ਸਤਿੰਦਰ ਸਿੰਘ ਜੀ ਪੰਜਾਬ ਸਰਕਾਰ ਦੀ ਕਿ ਉਹ ਪ੍ਰਸ਼ਾਸਨ ਨੂੰ ਨਾਲ ਲੈ ਕੇ ਅੱਗੇ ਲੱਗ ਕੇ ਪੰਜਾਬ ਦੇ ਜਿਹੜੇ ਅਫੈਕਟਡ ਲੋਕ ਹੈ ਉਹਨਾਂ ਦੀ ਮਦਦ ਕਰੇ। ਹੁਣ ਮੈਨੂੰ ਆਪਾਂ ਮੀਡੀਆ ਚੋਂ ਸਤਿੰਦਰ ਸਿੰਘ ਜੀ ਇਹ ਵੀ ਪੜ੍ਹਦਾ ਕਿ ਪਤਾ ਨਹੀਂ ਕਿੰਨੇ ਕੁ ਸਾਡੇ ਪਸ਼ੂ ਜਿਹੜੇ ਹੈਗੇ ਆ ਉਹ ਪਾਣੀ ਦੇ ਨਾਲ ਵਹਿ ਕੇ ਪਾਕਿਸਤਾਨ ਵੱਲ ਚਲੇ ਗਏ ਹੈਗੇ।
ਇਹਦੇ ਵਿੱਚ ਖਰਾਬ ਹੋ ਗਏ।
ਖਰਾਬ ਹੋ ਗਿਆ, ਫਸਲਾਂ 100% ਖਰਾਬ ਹੋ ਗਈਆਂ। ਸੋ ਸਾਨੂੰ ਅੱਜ ਹੈਲਪ ਦੀ ਲੋੜ ਹੈ। ਜਦੋਂ ਮਿੱਟੀ ਭਰ ਗਈ ਹੈ ਕਿਤੇ ਫੁੱਟ ਫੁੱਟ, ਕਿਤੇ 2-2 ਫੁੱਟ, ਉਹ ਡੀਸਿਲਟਿੰਗ ਦੀ ਲੋੜ ਹੈ, ਪਰ ਉਹ ਕੌਣ ਕਰੇਗਾ?
ਨਹੀਂ
ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਪੰਜਾਬ ਸਰਕਾਰ ਨੇ ਜੇ ਮਦਦ ਦੀ ਲੋੜ ਹੈ ਤਾਂ ਲਵੇ। ਜੇ ਈਵਨ ਨਾਰਮਸ ਵੀ ਰਿਲੈਕਸ ਕਰਾਣੇ ਆ ਤਾਂ ਪੰਜਾਬ ਸਰਕਾਰ ਜਾ ਕੇ ਦਿੱਲੀ ਕਿੱਡੀ ਕੁ ਦੂਰ ਹੈ, 4 ਘੰਟੇ ਦਾ ਰਸਤਾ ਹੈਗਾ, ਤੇ ਜਾ ਕੇ ਮੰਤਰੀਆਂ ਕੋਲ, ਮੁੱਖ ਮੰਤਰੀ ਜਿਹੜੇ ਹੈਗੇ ਸਾਡੇ ਪੰਜਾਬ ਦੇ, ਟਾਈਮ ਲੈਣ ਕਿ ਜੀ ਇੱਥੇ ਸਾਨੂੰ ਹੋਰ ਪੈਸਿਆਂ ਦੀ ਲੋੜ ਹੈ, ਇੱਥੇ ਨਾਰਮਸ ਰਿਲੈਕਸ ਕਰ ਦਿਓ ਪੰਜਾਬ ਲਈ। ਅਸੀਂ ਪੰਜਾਬ ਨੇ ਪੂਰੇ ਦੇਸ਼ ਦਾ ਔਖੇ ਵੇਲੇ ਢਿੱਡ ਭਰਿਆ ਹੈਗਾ। ਭਾਰਤ ਸਰਕਾਰ ਕੋਈ ਆਪਣਾ ਵਿਤਕਰਾ ਕਰਨਾ ਨਾ ਕੀਤਾ ਨਾ ਕਰੇਗੀ, ਲੇਕਿਨ ਭਈ ਲੌਜੀਕਲੀ ਮੰਗਣ ਵਾਲਾ ਤਾਂ ਹੋਵੇ ਨਾ। ਇਸ ਕਰਕੇ ਜਦੋਂ ਸਾਡੇ ਜੀ
ਇਹ Ladhar ਸਾਹਿਬ, ਇਹਦੇ ਵਿੱਚ ਨਾ ਇੱਕ ਜਿਹੜਾ ਸਵਾਲ ਆਉਂਦਾ ਹੈ, ਇਹ ਤਾਂ ਪ੍ਰਸ਼ਾਸਨ ਦੀ ਗੱਲ ਹੋ ਗਈ, ਸਰਕਾਰ ਦੀ ਹੋ ਗਈ, ਕੇਂਦਰ ਸਰਕਾਰ ਦੀ ਗੱਲ ਹੋ ਗਈ, ਪਰੰਤੂ ਜਦੋਂ ਇੱਕ ਆਪਾਂ ਦੇਖਦੇ ਹਾਂ ਇੱਕ ਜ਼ਮੀਨ ਤੇ ਬੈਠਾ ਹੋਇਆ ਜਿਹੜਾ ਬੰਦਾ ਅਫੈਕਟਡ ਹੋਇਆ ਵਾ, ਪਿੰਡ ਦਾ ਕੋਈ ਛੋਟਾ ਕਿਸਾਨ ਹੈ, ਉਸ ਨੂੰ ਆਪਣਾ ਮੁਆਵਜ਼ਾ ਲੈਣਾ ਤੇ ਉਹਨੂੰ ਮਿਲ ਨਹੀਂ ਰਿਹਾ, ਉੱਥੇ ਦੀ ਪੰਚਾਇਤ ਹੈਗੀ, ਫਿਰ ਅੱਗੇ ਬਲੋਕ ਡੀਪੀਓ ਸਾਰਾ ਆ ਜਾਂਦਾ। ਇਹ ਜਿਹੜੇ ਰੋਲ ਹੈਗੇ, ਇਹ ਜਿਹੜਾ ਆਮ ਜਿਹੜਾ ਨੀਚੇ ਬੈਠਾ ਬੈਠਾ ਬੰਦਾ ਹੈ, ਫਿਰ ਉਹ ਪੰਚਾਇਤ ਦੇ ਮਾਧਿਅਮ ਨਾਲ ਜਾਂ ਹੋਰ ਕੋਈ ਸਿਸਟਮ ਦੇ ਨਾਲ ਕੀ ਕੀ ਉਹਨਾਂ ਕੋਲ ਅਖਤਿਆਰ ਹੈ ਜਿਹੜੇ, ਤਾਂ ਕਿ ਉਹਨਾਂ ਨੂੰ ਜਿਹੜੀ ਤੁਸੀਂ ਹੁਣੀ ਦੱਸਿਆ ਵੀ ਘੱਟ ਤੋਂ ਘੱਟ 6800 ਰੁਪਇਆ ਜਿਹੜੀ ਏਕੜ ਹੈ ਜਾਂ ਕੁਝ ਹੋਰ ਜਿਹੜੇ ਚੀਜ਼ਾਂ, ਉਹ ਤਾਂ ਉਹਨਾਂ ਨੂੰ ਅੱਜ ਦੀ ਡੇਟ 'ਚ ਈਜ਼ੀਲੀ ਅਵੇਲੇਬਲ ਹੈਗੀ ਆ, ਬਟ ਉਹ ਕਿਸ ਤਰ੍ਹਾਂ ਉਹ ਲੈਣ ਔਰ ਤਾਂ ਕਿ ਉਹਨਾਂ ਦਾ ਜਿਹੜਾ ਕੰਮ ਹੈ ਸਹੀ ਤਰੀਕੇ ਨਾਲ ਚੱਲੇ। ਜੇ ਸਰਕਾਰ ਉਹਨਾਂ ਕੋਲ ਨਹੀਂ ਪਹੁੰਚਦੀ, ਉਹ ਸਰਕਾਰ ਕੋਲ ਕਿੱਦਾਂ ਪਹੁੰਚ ਜਾਣ?
ਹਾਂਜੀ ਸਤਿੰਦਰ ਸਿੰਘ ਜੀ, ਇਹਦੇ ਵਾਸਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਆਪਣਾ ਭਾਜਪਾ ਨੇ ਇੱਕ ਪੰਜਾਬ ਦੇ ਵਿੱਚ ਐਸਸੀ ਮੋਰਚਾ ਬਣਿਆ ਹੋਇਆ, ਇੱਕ ਕਿਸਾਨ ਮੋਰਚਾ ਹੈ, ਦੋਨਾਂ ਦੀ ਅਸੀਂ ਮੋਗੇ ਨਾ 12 ਤਰੀਕ ਨੂੰ ਜੁਆਇੰਟ ਮੀਟਿੰਗ ਕਰਕੇ ਅਸੀਂ ਇੱਕ ਇਹ ਚਿੱਠੀ ਉਹਨਾਂ ਨੂੰ ਸਾਰਿਆਂ ਨੂੰ ਦਿੱਤੀ ਹੈਗੀ ਆ ਕਿ ਪਿੰਡ ਪਿੰਡ ਘਰ ਘਰ ਇਹ ਚਿੱਠੀ ਪਹੁੰਚਦੀ ਕਰੋ।
ਹਾਂ।
ਔਰ ਫਿਰ ਸਾਡੇ ਜਿਹੜਾ ਸਟੇਟ ਪ੍ਰੈਜ਼ੀਡੈਂਟ ਹੈ, ਕਾਰਜਕਾਰੀ ਪ੍ਰਧਾਨ ਹੈ ਸ਼੍ਰੀ ਅਸ਼ਵਨੀ ਸ਼ਰਮਾ ਜੀ, ਉਹਨਾਂ ਨੂੰ ਵੀ ਇਹ ਚਿੱਠੀ ਇੰਨੀ ਵਧੀਆ ਲੱਗੀ ਕਿ ਉਹਨਾਂ ਨੇ 35 ਦੇ 36 ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ, ਉਹਨਾਂ ਨੂੰ ਵੀ ਇਹ ਸਾਰਿਆਂ ਨੂੰ ਸਰਕੂਲੇਟ ਕੀਤੀ ਹੈ। ਉਹਦੇ ਵਿੱਚ ਅਸੀਂ ਜਿਹੜੀ ਚਿੱਠੀ ਲਿਖੀ ਹੈ, ਉਹ ਲਿਖੀ ਹੈ ਕਿ ਸੇਵਾ ਵਿਖੇ ਡਿਪਟੀ ਕਮਿਸ਼ਨਰ, ਜ਼ਿਲ੍ਹੇ ਦਾ ਨਾਂ ਛੱਡ ਦਿੱਤਾ। ਫਿਰ ਵਿਸ਼ਾ ਹੈਗਾ ਆ ਹੜ੍ਹ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਸੰਬੰਧੀ ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੇਰੇ ਪਰਿਵਾਰ ਦਾ ਹੇਠ ਲਿਖੇ ਅਨੁਸਾਰ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਨੁਕਸਾਨ ਹੋਇਆ ਹੈ। 1, 2, 3, 4 ਉਹ ਨੁਕਸਾਨ ਦਾ ਵੇਰਵਾ ਦੇ ਦੇਣਾ। ਕਿਰਪਾ ਕਰਕੇ ਭਾਰਤ ਸਰਕਾਰ ਵੱਲੋਂ ਜਾਰੀ ਹਦਾਇਤਾਂ ਮਿਤੀ ਜਿਹੜੀਆਂ 14/8/2024 ਅਤੇ ਪੰਜਾਬ ਸਰਕਾਰ ਵੱਲੋਂ ਜਾਰੀ ਗਾਈਡਲਾਈਨਾਂ 4/6/2025 ਰਾਹੀਂ ਨਿਮਨ ਹਸਤਾਖਰ ਨੂੰ ਬਣਦਾ ਮੁਆਵਜ਼ਾ ਜਾਰੀ ਕਰਨ ਦੀ ਕਿਰਪਾਲਤਾ ਕੀਤੀ ਜਾਵੇ। ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਔਰ ਉਹਦੇ ਥੱਲੇ ਉਹਨਾਂ ਆਪਣਾ ਨਾਮ, ਮੋਬਾਈਲ ਨੰਬਰ, ਆਧਾਰ ਨੰਬਰ, ਬੈਂਕ ਖਾਤਾ ਨੰਬਰ, IFSC code ਤੇ ਪਤਾ, ਇਹ ਸਾਰੀਆਂ ਚੀਜ਼ਾਂ ਲਿਖ ਕੇ ਨੀਚੇ ਲਿਖਿਆ ਕਿ ਸਰਪੰਚ, ਪੰਚ, ਨੰਬਰਦਾਰ, ਮੋਹਤਬਰ ਵਿਅਕਤੀਆਂ ਵੱਲੋਂ ਹੋਏ ਨੁਕਸਾਨ ਦੀ ਤਸਦੀਕ, ਉਹ ਤਸਦੀਕ ਕਰਵਾ ਕੇ ਭੇਜੇ। ਔਰ ਅਸੀਂ ਜਿਹੜੀਆਂ ਸਾਡਾ ਆਪਣਾ DO letter ਲਿਖੇ ਆ, ਉਹਦੇ 'ਚ ਇਹ ਵੀ ਲਿਖਿਆ ਹੈ ਕਿ ਜੇਕਰ ਸਰਪੰਚ, ਪੰਚ, ਲੰਬੜਦਾਰ ਪਿੰਡ ਦਾ ਗਰੁੱਪਬਾਜੀ ਕਰਕੇ ਤੁਹਾਡੀ ਤਸਦੀਕ ਨਹੀਂ ਕਰਦਾ, ਤਾਂ ਤੁਸੀਂ ਇੱਕ ਕਾਪੀ ਸਾਨੂੰ ਭੇਜੋ, ਅਸੀਂ DC ਦੇ ਨਾਲ ਬੈਠ ਕੇ ਉਹਨਾਂ ਨੂੰ ਕਵਾਂਗੇ ਕਿ ਭਾਈ ਤੁਸੀਂ ਟੀਮਾਂ ਬਣਾ ਕੇ ਵੈਰੀਫਿਕੇਸ਼ਨ ਕਰ ਲਓ, ਕਰਕੇ ਆਪਣਾ ਜਿਹੜਾ ਬੰਦਾ ਇਫੈਕਟਡ ਹੈ, ਜਿਹਦਾ ਨੁਕਸਾਨ ਹੋਇਆ ਹੈਗਾ, ਉਹਨੂੰ ਤੁਸੀਂ ਆਪਣਾ ਸਤਿੰਦਰ ਸਿੰਘ ਜੀ ਮੁਆਵਜ਼ਾ ਦਿਓ। ਔਰ ਹਾਲਾਤ ਇੰਨੇ ਮਾੜੇ ਰਹੇ ਇਸ ਵਾਰੀ।
ਇਹਦੇ ਵਿੱਚ
ਜੀ
ਇਹਦੇ ਵਿੱਚ ਇੱਕ ਗੱਲ ਨਿਕਲਦੀ ਹੈ ਵੀ ਜਿਹੜਾ ਆਮ ਜਿਹੜਾ ਜ਼ਮੀਨ ਤੇ ਬੈਠਾ, ਜਿਹੜਾ ਬਹੁਤ ਅਫੈਕਟਡ ਬੰਦਾ ਹੈ, ਉਹ ਇੱਕ ਲੈਟਰ ਦੇ ਵਿੱਚ ਚਾਰ ਪੰਜ ਜਿਹੜਾ ਚੀਜ਼ਾਂ ਕਰਕੇ ਮੈਂਸ਼ਨ ਕਰਕੇ ਉਹ ਦਿੰਦਾ ਸਰਪੰਚ ਤੋਂ ਜਾਂ ਉੱਥੇ ਦੇ ਤਸਦੀਕ ਕਰਾ ਕੇ DC office ਨੂੰ ਦੇਵੇ, ਡੀਸੀ ਨੂੰ ਦੇਵੇ ਜਾਂ DC office 'ਚ ਦੇਵੇ।
ਜੀ
ਉਸ ਤੋਂ ਬਾਅਦ ਉਹਦੀ ਐਕਸਪੈਕਟੇਸ਼ਨ ਵੱਧ ਜਾਂਦੀ ਵੀ ਉਹ ਜਿਹੜਾ ਰਿਲੀਫ ਹੈ ਉਹਦੇ ਕੋਲ ਆ ਸਕਦਾ। ਇੱਕ ਇਹ ਤੁਸੀਂ ਰਸਤਾ ਦੱਸਿਆ। ਇੱਕ ਰਸਤਾ ਇਹ ਵੀ ਸਰਕਾਰ DC ਜਿਹੜਾ ਹੈਗਾ ਜਾਂ ਜਿਹਦੀ ਵੀ ਡਿਊਟੀ ਲਗਾ ਕੇ ਉਹ ਉਹਨਾਂ ਦੇ ਘਰ ਜਾ ਕੇ ਉਹ ਤਸਦੀਕ ਕਰ ਲੇ ਔਰ ਉਸ ਨੂੰ ਦੇਵੇ।
ਜੀ।
ਤੇ ਕਿਉਂਕਿ ਕੰਮ ਜਿਹੜਾ ਹੈਗਾ ਇਹ ਤੁਸੀਂ ਵੀ ਤਾਂ ਸਾਰੀ ਪੋਸਟਾਂ ਤੇ ਰਹੇ ਹੋ, ਤੁਹਾਨੂੰ ਪਤਾ ਹੀ ਹੈ ਕਈ ਵਾਰੀ ਕੰਮ ਦੋ ਦੋ, ਤਿੰਨ ਤਿੰਨ, ਚਾਰ ਚਾਰ, ਛੇ ਛੇ ਮਹੀਨੇ, ਸਾਲ ਸਾਲ ਵੀ ਚੱਲਦੇ ਆ। ਬਟ ਜਿਹੜਾ ਰਿਐਲਿਟੀ ਦੇ ਵਿੱਚ ਇਹ ਆਂਦਾ ਵੀ ਜਿਹੜਾ ਰਿਲੀਫ ਤੁਰੰਤ ਮਿਲ ਜੇ ਔਰ ਸਹੀ ਸਮੇਂ ਤੇ ਮਿਲ ਜੇ, ਉਹਦੇ ਨਾਲ ਜਿਹੜਾ ਪਰਿਵਾਰ ਦਾ ਹੌਸਲਾ ਬਣਿਆ ਰਹਿੰਦਾ ਹੈ। ਤੇ ਉਸ ਦੇ ਲਈ
ਤੁਹਾਡੀ ਗੱਲ ਹੈ ਸਤਿੰਦਰ ਸਿੰਘ ਜੀ, ਤੁਹਾਡੀ ਗੱਲ ਬਿਲਕੁਲ ਵਾਜਬ ਹੈ, ਲੇਕਿਨ ਜੇ ਨੁਕਸਾਨ ਜਿਹੜਾ ਹੋਇਆ ਹੈਗਾ, ਜੇ ਉਹ ਬਾਅਦ ਦੇ ਵਿੱਚ ਵੀ ਆਪਣਾ ਕੋਈ ਬੰਦਾ ਐਪਲੀਕੇਸ਼ਨ ਦਿੰਦਾ ਆ, ਲੇਟ ਵੀ ਦਿੰਦਾ ਆ, ਆਫਟਰ ਡਿਊ ਵੈਰੀਫਿਕੇਸ਼ਨ ਮੁਆਵਜ਼ਾ ਉਹਨੂੰ ਕਦੇ ਵੀ ਦਿੱਤਾ ਜਾ ਸਕਦਾ, ਕਿਉਂਕਿ ਪੰਜਾਬ ਸਰਕਾਰ ਕੋਲ ਪੈਸੇ ਸਫੀਸ਼ੀਐਂਟ ਅਮਾਉਂਟ ਪਿਆ ਆ।
ਕਦੇ ਵੀ ਦਿੱਤਾ। ਬਿਲਕੁਲ
ਔਰ ਭਾਰਤ ਸਰਕਾਰ ਦਾ ਇਹ ਇੱਕ ਇਹੋ ਜਿਹਾ ਫੰਡ ਹੈ ਜਿਹੜਾ ਕਦੇ ਵੀ ਹਰੇਕ ਸਾਲ ਆਉਂਦਾ ਆ, ਵਾਪਸ ਨਹੀਂ ਲਿਆ ਜਾਂਦਾ। 1000 ਕਰੋੜ ਦੇ ਕਰੀਬ ਪੰਜਾਬ ਨੂੰ ਇਹ ਫੰਡ ਆਉਂਦਾ ਹੈ। ਜਿੱਦਾਂ ਇਸ ਸਾਲ 1094 ਕਰੋੜ 40 ਲੱਖ ਰੁਪਈਆ ਪੰਜਾਬ ਨੂੰ ਮਿਲਿਆ, ਲੇਕਿਨ ਇਹ ਪੈਸਾ ਜੇ ਨਾ ਹੜ੍ਹ ਆਉਂਦੇ ਤਾਂ ਵੀ ਇਹ ਵਾਪਸ ਨਹੀਂ ਸੀ ਜਾਣਾ। ਇਸੇ ਕਰਕੇ ਸਾਡੇ ਕੋਲ 12,000 ਕਰੋੜ ਰੁਪਈਆ ਪਿਛਲਾ ਪਿਆ ਹੈਗਾ।
ਨਹੀਂ ਜਾਣਾ।
ਤੋ ਇਹ ਪੈਸਾ ਭਾਵੇਂ ਇਸੇ ਮਹੀਨੇ ਦਿੱਤਾ ਜਾਵੇ ਜਾਂ ਅਗਲੇ ਮਹੀਨੇ ਅਕਤੂਬਰ ਵਿੱਚ, ਨਵੰਬਰ ਵਿੱਚ, ਜਦੋਂ ਤੱਕ ਮਰਜ਼ੀ ਆਪਣਾ ਦਿੱਤਾ ਜਾਣਾ ਚਾਹੀਦਾ ਜਿਹਦਾ ਕਿਸੇ ਦਾ ਨੁਕਸਾਨ ਹੋਇਆ।
ਠੀਕ ਹੈ।
ਇਸ ਕਰਕੇ ਕਿ ਜੀ ਤੁਸੀਂ ਲੇਟ ਹੋ ਗਏ ਆ, ਮਹੀਨਾ ਲੇਟ ਐਪਲੀਕੇਸ਼ਨ ਦਿੱਤੀ ਆ, ਇਹ ਕੋਈ ਕਾਰਨ ਨਹੀਂ ਹੈਗਾ।
ਨਹੀਂ
ਸਿਰਫ ਦੇਖਣ ਵਾਲੀ ਗੱਲ ਇਹ ਹੈ ਕਿ ਨੁਕਸਾਨ ਦੀ ਵੈਰੀਫਿਕੇਸ਼ਨ ਕਰ ਲਈ ਜਾਣੀ ਚਾਹੀਦੀ ਹੈ। ਪੈਸਾ 75% ਭਾਰਤ ਸਰਕਾਰ ਨੇ ਦੇਣਾ, 25% ਪੰਜਾਬ ਨੇ ਪਾਣਾ ਹੈਗਾ।
ਤਸਦੀਕ ਹੋ।
ਪੈਸਾ ਲਿਬਰਲੀ ਦੇਣਾ ਚਾਹੀਦਾ ਜਿਹਦਾ ਵੀ ਨੁਕਸਾਨ ਹੋ ਜਾ।
ਤੁਸੀਂ ਸਾਨੂੰ ਅੱਜ ਕਈ ਚੀਜ਼ਾਂ ਦੱਸੀਆਂ ਵੀ ਇਹ ਕੰਮ ਅਸੀਂ ਕਰਨੇ ਹੈ, ਪਸ਼ੂ ਧਨ ਦੇ ਲਈ ਵੀ ਇਹ ਕਰਨਾ, ਇਹ ਫਾਰਮ ਭਰ ਕੇ ਦੇਣਾ, ਸਭ ਕੁਝ ਦੇਣਾ। ਔਰ ਮੈਨੂੰ ਲੱਗਦਾ ਵੀ ਤੁਹਾਡੀ ਗੱਲ ਦਰਸ਼ਕਾਂ ਤੱਕ ਪਹੁੰਚੇਗੀ ਵੀ। ਔਰ ਕਿਉਂਕਿ ਤੁਸੀਂ ਬੜੇ ਵਿਜਲ ਹੋ, ਤੁਸੀਂ ਪੋਲੀਟੀਕਲ ਪਾਰਟੀ ਨਾਲ ਵੀ ਰੱਖਦੇ ਹੋ, ਸੰਬੰਧ ਵੀ ਰੱਖਦੇ ਹੋ, ਤੁਸੀਂ ਪ੍ਰਸ਼ਾਸਨਿਕ ਵੀ ਰਹਿੰਦੇ ਹੋ ਔਰ ਲੋਕਾਂ ਦੀ ਸਮੱਸਿਆ ਸਮਝਦੇ ਹੋਏ ਵੀ ਤੁਸੀਂ ਕੰਮ ਕਰ ਰਹੇ ਹੋ।
ਇਸ ਸਾਰੀ ਗੱਲਬਾਤ ਦੇ ਵਿੱਚ ਮੈਨੂੰ ਇੱਕ ਚੀਜ਼ ਜਿਹੜੀ ਸਾਡੇ ਆਪਣੇ ਦੋਸਤਾਂ ਨੂੰ ਸਮਝਣ ਦੀ ਮੈਨੂੰ ਲੱਗੀ ਵੀ ਆਈ ਵੀ ਹੈ ਵੀ ਕਿਉਂਕਿ ਜਦ ਤੱਕ ਅਸੀਂ ਨੀਚੇ ਤੱਕ ਸਾਡਾ ਸਰਪੰਚ ਜਾਂ ਸਾਡੇ ਹੋਰ ਜਿਹੜੇ ਅਦਾਰੇ ਹੈਗੇ ਲੰਬੜਦਾਰ, ਉਹਨਾਂ ਨੂੰ ਵੀ ਬੜਾ ਇਸ 'ਚ ਭੂਮਿਕਾ ਨਿਭਾਉਣ ਦੀ ਜ਼ਰੂਰਤ ਹੈ। ਉਹ ਭੂਮਿਕਾ ਇਹਨਾਂ ਨੇ ਦੱਸਿਆ ਵੀ ਪੋਜ਼ੀਟਿਵ ਹੀ ਨਿਭਾਉਣੀ ਚਾਹੀਦੀ ਹੈ। ਜੇਕਰ ਕੋਈ ਨੈਗੇਟਿਵ ਹੀ ਨਿਭਾਉਣ ਦੀ ਕੋਸ਼ਿਸ਼ ਕਰਦਾ ਤੇ ਉੱਥੇ ਤੁਹਾਨੂੰ ਬਾਈ ਮੀਡੀਆ ਪ੍ਰਸ਼ਾਸਨ ਕੋਲ ਵੀ ਹੈਗਾ ਤੇ ਬਾਈ ਮੀਡੀਆ ਆਸੇ-ਪਾਸੇ ਜਿਹੜੇ ਹੋਰ ਆਰਗੇਨਾਈਜੇਸ਼ਨ ਉਹਨਾਂ ਕੋਲ ਵੀ ਤੁਸੀਂ ਜਾ ਕੇ ਅਪਰੋਚ ਕਰ ਸਕਦੇ ਹੋ। ਸਾਨੂੰ ਲੱਗਦਾ ਵੀ ਸਾਡਾ ਪੰਜਾਬ ਬੜੀ ਜਲਦੀ ਇਸ ਕ੍ਰਾਂਤੀ ਤੋਂ ਨਿਕਲ ਵੀ ਰਿਹਾ ਔਰ ਨਿਕਲ ਵੀ ਜਾਏਗਾ। Ladhar ਸਾਹਿਬ, ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਵੀ ਇਸ ਦੇ ਵਿੱਚ ਜਿਹੜੀ ਤੁਸੀਂ ਸਾਰੀ ਅੱਜ ਗੱਲਬਾਤ ਕੀਤੀ ਹੈ ਵੀ ਕੋਈ ਤੁਹਾਡਾ ਟੇਕ ਰਹਿ ਗਿਆ ਹੋਵੇ ਵੀ ਜਿਹੜੀ ਐਸੀ ਚੀਜ਼ ਆਪਣੇ ਜਿਹੜਾ ਅਫੈਕਟਡ ਆਦਮੀ ਹੈ ਉਹਨੂੰ ਤੁਰੰਤ ਕਰ ਲੈਣੀ ਚਾਹੀਦੀ ਹੈ ਤਾਂ ਕਿ ਉਹਨੂੰ ਚਾਹੇ ਜਿੱਦਾਂ ਤੁਸੀਂ ਦੱਸਿਆ ਮੁਆਵਜ਼ਾ ਚਾਹੇ ਲੇਟ ਵੀ ਮਿਲੇ ਪਰੰਤੂ ਉਹਨੂੰ ਮੁਆਵਜ਼ਾ ਜ਼ਰੂਰ ਮਿਲੇ।
ਸਤਿੰਦਰ ਸਿੰਘ ਜੀ, ਮੈਂ ਜਿਹੜਾ ਤੁਹਾਨੂੰ ਇੱਕ ਬੇਨਤੀ ਕੀਤੀ ਹੈ ਕਿ ਬਹੁਤ ਸਾਰੇ ਜਿਹੜੇ ਲੈਂਡਲੈਸ ਲੋਕ ਹੈ, ਜਿਹੜੇ ਖਾਸ ਕਰਕੇ ਵੀਕਰ ਸੈਕਸ਼ਨ ਦੇ ਲੋਕ ਹੈ, OBC ਲੋਕ ਹੈ, ਕੋਈ ਤਰਖਾਣਾ ਕੰਮ ਕਰਦਾ, ਕੋਈ ਲੋਹਾਰਾ ਕਰਦਾ, ਕੋਈ ਘੁਮਿਆਰਾ ਕੰਮ ਕਰਦਾ, ਕੋਈ ਆਪਣਾ ਸੀਰੀ ਦਾ ਕੰਮ ਕਰਦਾ, ਉਹਨਾਂ ਲੋਕਾਂ ਦਾ ਜਿਹੜਾ ਬਹੁਤ, ਭਾਵੇਂ ਉਹਨਾਂ ਕੋਲ ਜ਼ਮੀਨ ਨਹੀਂ ਹੈਗਾ, ਉਹਨਾਂ ਦਾ ਨੁਕਸਾਨ ਵੀ ਵਿਜ਼ੀਬਲੀ ਪਤਾ ਨਹੀਂ ਲੱਗੇਗਾ, ਲੇਕਿਨ ਉਹ ਆਪਣਾ ਦਿਹਾੜੀ ਤੇ ਉਹਨਾਂ ਦੇ ਉੱਤੇ ਫਸਲਾਂ ਤੇ ਡਿਪੈਂਡੈਂਟ ਸੀਗੇ। ਉਹਨਾਂ ਨੂੰ ਆਪਣਾ ਵਨ ਟਾਈਮ ਪੈਕੇਜ ਪੰਜਾਬ ਸਰਕਾਰ ਟੇਕ ਅਪ ਕਰੇ ਭਾਰਤ ਸਰਕਾਰ ਨਾਲ ਔਰ ਬੈਠ ਕੇ ਗੱਲਬਾਤ ਕਰਕੇ ਉਹਨਾਂ ਲਈ ਵਨ ਟਾਈਮ ਪੈਕੇਜ ਮਿਲਣਾ ਚਾਹੀਦਾ। ਨੰਬਰ 1 ਤਾਂ ਇਹ ਹੈਗਾ। ਨੰਬਰ 2 ਦੇ ਉੱਤੇ ਪੰਜਾਬ ਸਰਕਾਰ ਨੂੰ ਆਪਣਾ ਛੇਤੀ ਤੋਂ ਛੇਤੀ ਸੂਓ ਮੋਟੋ, ਇਹ ਨਹੀਂ ਹੈਗਾ ਕਿ ਵੀ ਅਸੀਂ ਆਪਣਾ ਅਰਜੀ ਦੇਈਏ ਤੇ ਫੇਰ ਹੀ ਉਹਦੀ ਜਾ ਕੇ ਵੈਰੀਫਿਕੇਸ਼ਨ ਕਰਨੀ ਆ।
ਆਪਣੇ ਆਪ ਕਰਨੀ ਚਾਹੀਦੀ।
ਆਪਣੇ ਆਪ ਰੈਵਨਿਊ ਸਟਾਫ ਹੈ, ਵੱਡੀਆਂ ਵੱਡੀਆਂ ਪਿੰਡ ਵਾਰ ਟੀਮਾਂ ਬਣਾ ਕੇ, ਕੋਈ ਪਿੰਡ ਛੁੱਟਣਾ ਨਹੀਂ ਚਾਹੀਦਾ, ਉੱਥੇ ਜਾ ਕੇ ਬੈਠਣ ਔਰ ਉੱਥੇ ਜਾ ਕੇ ਡਿਪਟੀ ਕਮਿਸ਼ਨਰ ਦੇ ਰਹਿਨੁਮਾਈ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਸਮਾਂਬੱਧ ਤਰੀਕੇ ਦੇ ਨਾਲ ਜਾ ਕੇ ਪਿੰਡ ਦੇ ਵਿੱਚ ਉਹਨਾਂ ਤੋਂ ਲੈਣ ਪਈ ਜਿਹਦਾ ਵੀ ਕੋਈ ਨੁਕਸਾਨ ਹੋਇਆ ਉਹ ਸਾਨੂੰ ਆ ਕੇ ਦੱਸੋ, ਉਹਦੀ ਵੈਰੀਫਿਕੇਸ਼ਨ ਕਰਨ ਔਰ ਪੰਜਾਬ ਸਰਕਾਰ ਨੂੰ ਭੇਜਣ। ਤੇ ਪੰਜਾਬ ਸਰਕਾਰ ਕੋਲ ਬਹੁਤ ਪੈਸਾ ਹੈਗਾ, ਉਹ ਪੈਸਾ ਜਾਰੀ ਹੋਵੇ। ਜਾਰੀ ਹੋ ਕੇ ਪੈਸਾ ਤਾਂ ਐਡਵਾਂਸ 'ਚ ਜਾਰੀ ਹੋ ਜਾਣਾ ਚਾਹੀਦਾ। ਇਹ ਨਹੀਂ ਹੈਗਾ ਕਿ ਜੀ ਪੈਸਾ ਪਹਿਲਾਂ ਰਿਪੋਰਟ ਆਏਗੀ ਫਿਰ ਪੈਸਾ ਲਿਖਾਂਗੇ, ਡੀਸੀ ਲਿਖੇਗਾ ਤੇ ਫਿਰ ਪੈਸਾ ਆਵੇ ਨਾ। ਪੈਸਾ ਤਾਂ ਆਪਣਾ ਜਿਹੜੇ ਬਹੁਤੇ ਹੜ੍ਹ ਅਫੈਕਟਡ ਹੈਗੇ ਆ ਜ਼ਿਲ੍ਹੇ ਉਹਨਾਂ ਨੂੰ ਜ਼ਿਆਦਾ ਤੇ ਜਿਹੜੇ ਘੱਟ ਅਫੈਕਟਡ ਹੈ ਉਹਨਾਂ ਨੂੰ ਘੱਟ ਪੈਸਾ ਆਪਣਾ ਪੰਜਾਬ ਸਰਕਾਰ ਨੂੰ ਡੀਸੀ ਦੇ ਡਿਸਪੋਜ਼ਲ ਤੇ ਰੱਖ ਦੇਣਾ ਚਾਹੀਦਾ। ਜਿਵੇਂ ਮੈਂ ਜਦੋਂ ਡੀਸੀ ਰਿਹਾ ਹੈਗਾ, ਫਿਰੋਜ਼ਪੁਰ ਸੀਗਾ, ਉਸ ਵੇਲੇ ਆਪਣਾ 2001 2002 ਦੀ ਗੱਲ ਹੈ ਕਿ ਆਪਣਾ ਪਾਰਲੀਮੈਂਟ ਤੇ ਅਟੈਕ ਹੋਇਆ ਤੇ ਲੜਾਈ ਲੱਗਣ ਦੇ ਚਾਂਸਸ ਸੀਗੇ ਤੇ ਮਾਈਗ੍ਰੇਸ਼ਨ ਹੋਣੀ ਸ਼ੁਰੂ ਹੋ ਗਈ ਆਪਣਾ ਪਬਲਿਕ ਦੀ। ਤਾਂ ਆਪਣਾ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਤਿੰਨੇ ਬਾਰਡਰ ਡਿਸਟ੍ਰਿਕਟ ਨੂੰ 1-1 ਕਰੋੜ ਰੁਪਈਆ ਦੇਤਾ ਕਿ ਤੁਸੀਂ ਇਹਨਾਂ ਦੇ ਖਾਣੇ ਦਾ, ਟੈਂਟ ਦਾ, ਕੈਂਪਾਂ ਦਾ, ਪਸ਼ੂਆਂ ਦੇ ਪੱਠਿਆਂ ਦਾ, ਹਰ ਤਰੀਕੇ ਦਾ ਇੰਤਜ਼ਾਮ ਕਰੋ, ਪਬਲਿਕ ਦੁਖੀ ਨਹੀਂ ਹੋਣੀ ਚਾਹੀਦੀ। ਔਰ ਉਹ ਅਸੀਂ ਪੈਸਾ ਜਿਹੜਾ ਸੀਗਾ ਐਸਡੀਐਮ ਦੀਆਂ ਕਮੇਟੀਆਂ ਬਣਾ ਕੇ ਸਬ ਡਿਵੀਜ਼ਨ ਵਾਈਜ਼ ਤਹਿਸੀਲਦਾਰ ਨੂੰ ਨਾਲ ਲੈ ਕੇ, ਦੂਜੇ ਅਫਸਰਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਅਸੀਂ 25-25 ਲੱਖ ਰੁਪਈਆ ਦੇਤਾ ਕਿ ਭਈ ਜੇ ਹੋਰ ਜਦੋਂ ਲੋੜ ਪੈਗੀ ਹੋਰ ਮੰਗ ਲਿਓ। ਪੰਜਾਬ ਸਰਕਾਰ ਇੱਕ ਦਿਨ ਸੇਮ ਡੇ ਤੇ ਪੈਸਾ ਟ੍ਰਾਂਸਫਰ ਕਰ ਰਹੀ ਸੀਗੀ। ਤੋ ਇਸ ਕਰਕੇ ਜੇ ਕ੍ਰਾਈਸਿਸ ਹੋਵੇ ਤਾਂ ਆਪਾਂ ਨੂੰ ਵੇਟ ਨਹੀਂ ਕਰਨੀ ਚਾਹੀਦੀ। ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਡਿਪਟੀ ਕਮਿਸ਼ਨਰਸ ਹੈ, ਬਹੁਤ ਜ਼ਿੰਮੇਵਾਰੀ ਵਾਲੀ ਪੋਸਟ ਹੈ। ਇਸ ਤੋਂ ਇੰਪੋਰਟੈਂਟ ਪੋਸਟ ਮੈਂ ਸਮਝਦਾ ਬਿਊਰੋਕ੍ਰੇਸੀ 'ਚ ਕੋਈ ਨਹੀਂ ਹੁੰਦੀ, ਤੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ ਚਾਹੀਦਾ ਹੈਗਾ। ਥੋੜੇ ਦਿਨ ਵਾਸਤੇ ਪੰਜਾਬ ਦੇ ਲੋਕਾਂ ਦੀ ਤਕਲੀਫ ਨੂੰ ਮੱਦੇਨਜ਼ਰ ਰੱਖਦਿਆਂ ਸੁੱਖ ਆਰਾਮ ਤਿਆਗ ਕੇ ਲੋਕਾਂ ਦੇ ਵਿੱਚ ਜਾਣਾ ਚਾਹੀਦਾ ਹੈਗਾ। ਮੈਨੂੰ ਇਹ ਵੀ ਪਤਾ ਲੱਗਾ ਮੀਡੀਆ ਤੋਂ ਕਿ ਇੱਕ ਲੇਡੀ ਆਫੀਸਰ ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ, ਉਹ ਲੋਕਾਂ 'ਚ ਅੱਜ ਕੱਲ੍ਹ ਇੰਨੀ ਹਰਮਨ ਪਿਆਰੀ ਹੋਈ ਹੋਈ ਆ, ਕਿਉਂਕਿ ਉਹ ਆਪਣਾ ਦਿਨ ਰਾਤ ਆਪਣਾ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਤਕਲੀਫ ਨੂੰ ਸੁਣਦੀ ਆ ਔਰ ਲੋਕਾਂ ਨੂੰ ਰਿਲੀਫ ਮਟੀਰੀਅਲ ਵੰਡ ਰਹੀ ਆ, ਇੰਸ਼ੋਰ ਕਰ ਰਹੀ ਹੈ ਕਿ ਕੋਈ ਤਕਲੀਫ 'ਚ ਨਾ ਰਵੇ ਬੰਦਾ। ਤਾਂ ਲੋਕੀ ਆਪਣਾ ਪੰਜਾਬ ਦੇ ਅਕ੍ਰਿਤਕਾਰ ਨਹੀਂ ਹੈਗੇ। ਇਹ ਆਪਣਾ ਜਿਹੜਾ ਵੀ ਅਫਸਰ ਜਾਂ ਕੋਈ ਮੰਤਰੀ ਜਾਂ ਐਮਐਲਏ ਜਾਂ ਕੋਈ ਹੋਰ ਲੋਕੀ ਕੰਮ ਕਰਦਾ ਆ, ਇਹ ਆਪਣਾ ਐਪਰੀਸ਼ੀਏਟ ਕਰਦੇ ਆ। ਮੈਂ ਤਾਂ ਇਹ ਤਜਰਬਾ ਕਰ ਚੁੱਕਾ ਹੈਗਾ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਜੀ ਨੂੰ ਵੀ, ਕਿ ਉਹ ਆਪਣਾ ਥੋੜਾ ਜਿਹਾ ਜਿਹੜਾ ਆਪਣਾ ਇਹ ਆਪਣਾ ਹੈਗਾ ਹਸਪਤਾਲ ਵਗੈਰਾ ਨੂੰ ਬਾਏ ਬਾਏ ਕਰਨ ਤੇ ਆਪਣਾ ਲੋਕਾਂ ਦੇ ਵਿੱਚ ਆਪਣਾ ਰਿਵਿਊ ਕਰਕੇ ਲੋਕਾਂ ਨੂੰ ਰਿਲੀਫ ਜਿਹੜਾ ਪਹੁੰਚਦਾ ਕਰਨ। ਪੈਸੇ ਦੀ ਕੋਈ ਕਮੀ ਨਹੀਂ ਹੈ। ਮੈਂ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਦੱਸਣ ਕਿ ਸਾਨੂੰ ਇੰਨੇ ਕਰੋੜ, ਇੰਨੇ 100 ਕਰੋੜ, ਇੰਨੇ ਹਜ਼ਾਰ ਕਰੋੜ ਹੋਰ ਚਾਹੀਦਾ। ਭਾਰਤ ਸਰਕਾਰ ਬੈਠੀ, ਅਸੀਂ ਤਾਂ ਜਾ ਕੇ ਨਾਲ ਲੈ ਕੇ ਆਵਾਂਗੇ, ਲੇਕਿਨ ਜਿਹੜਾ ਪੈਸਾ ਪਹਿਲਾਂ ਆਇਆ ਹੋਇਆ ਉਹ ਤਾਂ ਖਰਚ ਲੈਣ। ਜੇ ਹੋਰ ਚਾਹੀਦਾ ਹੋਰ ਮੰਗਣ, ਕੋਈ ਸਾਨੂੰ ਚਿੱਠੀ ਦਿਖਾਣ ਕਿ ਆਹ ਚਿੱਠੀ ਅਸੀਂ ਭੇਜੀ ਆ ਕੇਂਦਰ ਨੂੰ, ਇਹ ਪੈਸਾ ਸਾਨੂੰ ਆਇਆ ਨਹੀਂ ਹੈਗਾ, ਆਹ ਪੈਸਾ ਖਰਚ ਲਿਆ ਹੈਗਾ, 12,000 ਕਰੋੜ ਤਾਂ ਅਸੀਂ ਖਰਚ ਚੁੱਕੇ ਆ ਤੇ ਸਾਨੂੰ ਹੁਣ 12,000 ਹੋਰ ਚਾਹੀਦਾ ਹੈਗਾ, ਮੰਗਣ ਤੇ ਹੋਰ ਆ ਜਾਏਗਾ ਪੈਸਾ।
ਬਿਲਕੁਲ ਸਰ, ਮਤਲਬ ਕਿ ਸੇਵਾ ਜੇ ਕਰਨੀ ਹੈ, ਲੋਕਾਂ ਦੇ ਕੰਮ ਕਰਨੇ ਹੈ, ਤੇ ਤੁਹਾਡੀ ਇੰਟੈਂਸ਼ਨ ਕਲੀਅਰ ਹੋਣੀ ਚਾਹੀਦੀ ਹੈ। ਔਰ ਮੈਨੂੰ ਲੱਗਦਾ ਵੀ ਇਸ ਸਮੇਂ ਜਿਹੜਾ ਕੰਮ ਕਰਨ ਦੀ ਜ਼ਰੂਰਤ ਹੈ ਕਿ ਸਾਰੇ ਆਪਣਾ ਆਪਣਾ ਕੰਮ ਕਰਨਗੇ। Ladhar ਸਾਹਿਬ, ਤੁਸੀਂ ਸਾਡੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੇ ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਬੁਲਾਉਂਦੇ ਵੀ ਰਵਾਂਗੇ, ਫਿਰ ਬੁਲਾਵਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।